ਐ ਕਿਵੇਂ ਵੱਢੇਗਾ ਵੱਟ ਯਾਰ?
ਠੀਕ ਹੈ ਨਾ? ਇਹ ਤਾਂ ਵੱਢੂੰਗਾ ਯਾਰ, ਤੂੰ ਮੇਰੀ ਸਾਰੀ ਪੈ- ਵੱਟਾਂ ਮੇਰੀਆਂ ਵੱਢ ਵੱਢ ਲੈ ਗਿਆ ਸਾਰੀਆਂ ਜ਼ਮੀਨ ਤੇ ਲਾ ਗਿਆ।
ਤੂੰ ਐ ਕਿਵੇਂ ਵੱਢੇਗਾ ਯਾਰ? ਜਰਾ ਪਰੇ ਯਾਰ, ਭੈਣ ਚੋਦ।
ਉਹ ਮੇਰੀ ਗੱਲ ਸੁਣ ਲੈ, ਗਾਲਾਂ ਨਾ ਕੱਢੀ। ਉਹ ਕੀ ਕਰੀ ਜਾਣਾ ਤੂੰ?
ਕੀ ਯਾਰ, ਤੈਨੂੰ ਦਿਸਦਾ ਨਹੀਂ ਮੈਂ ਮਿੱਟੀ ਲਾਈ ਜਾਂਦਾ?
ਉਹ ਮਿੱਟੀ ਮੇਰੀ ਵੱਟ ਨਾਲ ਪੱਟ ਪੱਟ ਲਾਈ ਜਾਣਾ।
ਹੋਰ ਕਿੱਥੇ ਗਿਆ ਮੈਂ? ਵ- ਵੱਟ ਤੇ ਮਿੱਟੀ ਤਾਂ ਲਾਉਣੀ ਆ ਹੁਣ।
ਮਿੱਟੀ ਲਾਉਣੀ ਆ ਆਪਦੀ, ਉਧਰੋਂ ਪੱਟ ਕੇ ਲਾ ਆਪਦੀ ਪੈਲੀ ਚੋਂ। ਤੇ ਖੜਾ ਮੈਂ ਕਿਹਾ ਹਟ ਜੂਗਾ, ਹਟ ਜੂਗਾ ਸਾਂਝਾ ਖਾਲਾ।
ਸਾਂਝਾ ਖਾਲਾ ਤੇਰਾ ਇਕੱਲੇ ਦਾ ਤਾਂ ਨਹੀਂ।
ਆਹ ਵੱਟ ਮੇਰੀ ਪੈਲੀ ਦੀ, ਇਧਰੋਂ ਨਾ ਪੱਟ, ਆਪਦੀ ਉਧਰੋਂ ਪੱਟ ਕੇ ਲਾ ਮਿੱਟੀ। ਕੱਲ ਨੂੰ ਮੁੜ ਕੇ ਮੇਰੀ ਵੱਢ ਵੱਢ ਕੇ ਸਾਰੀ ਜ਼ਮੀਨ ਮੇਰੀ ਨੱਪ ਲੇਗਾ।
ਐ ਕਿਵੇਂ ਨੱਪ ਲੇਗਾ ਯਾਰ, ਜਦੋਂ ਸਾਂਝਾ ਖਾਲਾ ਇੱਧਰ ਮੇਰੇ ਮੈਨੂੰ ਵੀ ਆਉਂਦੀ ਜ਼ਮੀਨ।
ਹਾਂ, ਸਾਂਝਾ ਖਾਲਾ, ਆਹ ਵੱਟ ਤੇਰੀ ਆ, ਠੀਕ ਹੈ ਨਾ? ਤੇ ਆਹ ਮੇਰੀ ਪੈਲੀ ਦੀ, ਇਧਰੋਂ ਵੱਟ ਕਿਉਂ ਵੱਢਦਾ ਤੂੰ? ਮੁੜ ਕੇ ਕ- ਐਵੇਂ ਲਾਏਗਾ ਤੂੰ ਯਾਰ?
ਮੈਂ ਤਾਂ ਲਾਉਂਗਾ ਯਾਰ, ਕਰ ਲੈ ਜਰਾ ਕੁਛ ਕਰਨਾ ਯਾਰ।
ਹਾਂ, ਉਹ ਮੈਂ ਤੈਨੂੰ ਬੜੇ ਵਾਰੀ ਸਮਝਾਤਾ ਤੇ ਬੰਦਾ ਬਣ ਜਾ, ਚੰਗਾ ਰਹਿਣਾ ਤਾਂ ਤੂੰ।
ਯਾਰ ਜਦੋਂ ਮੈਨੂੰ ਖਾਲਾ ਆਉਂਦਾ ਆਪਦੇ,
ਮੈਂ ਤੈਨੂੰ ਬੰਦਿਆਂ ਵਾਂਗੂ ਸਮਝਾਤਾ, ਆਪਦਾ ਪਰਾਂ ਰਹੀ ਇੱਥੇ, ਮੇਰੀ ਵੱਟ ਤੋਂ ਮਿੱਟੀ ਨਹੀਂ ਇੱਥੋਂ ਲਾਉਣੀ ਚਾਹੀਦੀ। ਆਪਦੀ ਇੱਥੋਂ ਛਾਂ ਕੇ ਪਰਾਂ ਲਾਈ ਜਾਈਂ।
ਮੇਰੀ ਇੱਥੇ ਇੱਥੋਂ ਤਾਂ ਜ਼ਮੀਨ ਆਉਂਦੀ ਹੈ, ਮਿਣ ਕੇ ਵੇਖ ਲਾ।
ਆਉਂਦੀ ਮਿਣ ਕੇ ਵੇਖ ਲਾ। ਆਪਦਾ ਕੰਮ ਕਰ ਪਰਾਂ, ਮੇਰੀ ਪੈਲੀ ਨੂੰ ਮਿੱਟੀ ਵੱਢੀ ਹਿਸਾਬ ਲਾ ਲਈ ਇਧਰੋਂ। ਮੈਂ ਉੱਥੇ ਬੈਠਾ ਪਿਛਾਂ ਵੱਟ ਤੇ, ਠੀਕ ਆ ਨਾ? ਤੇ ਮੇਰੇ ਇਧਰੋਂ ਮਿੱਟੀ ਦੀ ਮਾਸਾ ਨਹੀਂ ਹਿੱਲਣੀ ਚਾਹੀਦੀ।
ਯਾਰ ਮੈਂ ਤਾਂ ਲਾਉਂਗਾ ਮਿੱਟੀ, ਕੁਝ ਮਰਜ਼ੀ ਕਰ ਲਾ।
ਉਹ ਮੈਂ ਮੁੰਡਿਆਂ ਨੂੰ ਸੱਦ ਲਿਆ ਤੇ ਮਕਾਲ ਵੱਧ ਜਾਣੀ ਆ।
ਉਹ ਕਿਹਨੂੰ ਮਰਜ਼ੀ ਸੱਦ ਲਾ ਯਾਰ, ਮੇਰੀ ਪਹੁੰਚ ਨਹੀਂ ਦੇਖੀ ਤੂੰ।
ਸੱਦ ਲਾ ਜਿਹਨੂੰ ਮਰਜ਼ੀ, ਮੁੜ ਪਹੁੰਚ ਨਹੀਂ ਵੇਖੀ, ਜਾਣਦਾ ਤੈਨੂੰ ਮੈਂ, ਕੁੱਤੀ ਨਹੀਂ ਜਾਣਦੀ ਤੈਨੂੰ ਉੱਥੇ।
ਜਾ ਜਾ ਕੰਮ ਕਰ ਯਾਰ, ਇੱਥੇ ਕੀ ਕਰ- ਖੜਾ ਕਰਦਾ ਹੈਂ?
ਤੇ ਤੈਨੂੰ ਕੀ ਤਕਲੀਫ ਆ ਵੀ? ਮੈਂ ਆਪਦੀ ਜ਼ਮੀਨ 'ਚ ਖੜਾ, ਮੈਂ ਆਪਦੇ ਖੇਤ 'ਚ ਖੜਾ।
ਜ਼ਮੀਨ 'ਚ ਖੜਾ ਕੰਮ ਕਰ ਲੈ, ਕੋਈ ਧੰਦਾ ਕਰ ਲੈ, ਜਾ ਸਰੋਂ ਗੋਡ ਲਾ ਜਾ ਕੇ ਉੱਥੇ, ਕਸੀਆਂ ਲੈ ਕੇ ਖੜਾ ਮੇਰੇ ਕੋਲੇ।
ਸਰੋਂ ਗੋਡ ਤੈਨੂੰ ਕੀ, ਤੈਨੂੰ ਕੀ ਤਕਲੀਫ ਆ? ਮੈਂ ਗੋਡਾ ਨਾ ਗੋਡਾਂ।
ਹੈਂ, ਐਵੇਂ ਪਾਈ ਇਹਨਾਂ ਤੂੰ ਨੀਤਾਂ ਮਾੜੀਆਂ।
ਨੀਤਾਂ ਮਾੜੀਆਂ ਭੈਣ ਚ, ਸਰੋਂ ਵੇ ਕਿੱਡੀ ਵਧੀਆ ਖੜੀ ਭੈਣ,
ਫਸਲ ਤਾਂ ਅੱਗੇ ਨਹੀਂ ਹੁੰਦੀ ਸਾਡੀ।
ਕਿੱਡੀ ਸੋਹਣੀ ਸਰੋਂ ਖੜੀ ਐ, ਕਿਵੇਂ ਮਰੀ ਜਾਂਦਾ ਭੈਣ ਚ।
ਜਾ ਸਰੋਂ ਸਾਂ ਗੋੜ ਜਾ ਕੇ
ਹੂੰ ਉਹ ਮੈਂ ਆਪੇ ਕਰ ਲੂੰ ਕੰਮ, ਤੂੰ ਆਪਦਾ ਕੰਮ ਕਰ। ਆਹ ਮੇਰੀ ਨਿਗਾਹ 'ਚ ਆ, ਮੈਂ ਕੋਲੇ ਖੜ ਕੇ ਕੰਮ ਕਰਾ ਕੇ ਜਾਊਂਗਾ।
ਕੰਮ ਕਰ।
ਹਾਂ, ਐ ਨਹੀਂ ਜਾਂਦਾ ਮੈਂ। ਓਏ ਤੈਨੂੰ ਮੈਂ ਕੀ ਕਹੀ ਜਾਣਾ? ਹਨਾ ਇਹ ਤਾਂ ਵੱਢੂੰਗਾ ਯਾਰ, ਤੂੰ ਮੇਰੀ ਸਾਰੀ ਪੈ- ਵੱਟਾਂ ਮੇਰੀਆਂ ਵੱਢ ਵੱਢ ਲੈ ਗਿਆ ਸਾਰੀਆਂ ਜ਼ਮੀਨ 'ਚ ਲਾ ਗਿਆ।
ਐ ਕਿਵੇਂ ਵੱਢੇਗਾ ਵੱਟ ਯਾਰ? ਤੂੰ ਐ ਕਿਵੇਂ ਵੱਢੇਗਾ ਯਾਰ? ਜਰਾ ਪਰੇ ਯਾਰ, ਭੈਣ ਚੋਦ।
ਉਹ ਮੇਰੀ ਗੱਲ ਸੁਣ ਲੈ, ਗਾਲਾਂ ਨਾ ਕੱਢੀ, ਤੇਰੀ ਵੱਟ ਨਾ ਵੱਢੀ ਜਾ। ਉਹ ਮੈਂ ਮੇਰੇ ਤੋਂ ਬੰਦਾ ਮਰ ਜੂਗਾ।
ਯਾਰ
ਮੈਨੂੰ ਬਾ- ਹਾਂ,
ਇੱਥੇ ਮੇਰੀ ਆਉਂਦੀ, ਮਿਹਨਤੀ ਕਰਕੇ ਵੇਖ ਲੈ, ਵੱਟ ਆਉਂਦੀ ਮੇਰੀ ਇੱਥੋਂ ਤਾਈਂ।
ਮੈਨੂੰ ਪੰਡਤ ਨੇ ਕੱਲ ਦੱਸਿਆ ਸੀ, ਮੈਂ ਸ਼ਹਿਰ ਗਿਆ ਸੀ, ਮੈਨੂੰ ਕਹਿੰਦਾ ਤੇਰੇ ਇੱਥੋਂ ਬੰਦਾ ਮਰਨਾ ਤੇ ਮੈਨੂੰ ਲੱਗਦਾ ਤੂੰ ਮਰੇਗਾ ਮੇਰੇ ਕੋਲੋਂ। ਮਾੜਾ ਪਰੇ ਰਹਿ ਆਪਦਾ, ਠੀਕ ਹੈ ਨਾ?
ਇੱਥੋਂ ਮਿਹਨਤੀ ਕਰਕੇ ਵੇਖ ਲੈ ਬਾਈ।
ਨਹੀਂ ਤਾਂ ਮੈਂ ਵੀ ਐਂ ਵੱਢਣ ਲੱਗ ਜੂੰਗਾ ਫੇਰ ਆਖੇਗਾ।
ਐ ਕਿਵੇਂ ਵੱਢਣ ਲੱਗ ਜਾਏਗਾ ਯਾਰ?
ਹਾਂ, ਪਰੇ ਰਹਿ ਤੂੰ ਨਾ। ਹਾਂ ਹਾਂ, ਮੇਰੀ ਸੁਣ ਨਾ ਗੱਲ ਤੂੰ।
ਪਰੇ ਕਿਵੇਂ ਕਰ?
ਮੈਂ
ਮੈਂ ਤੇਰੇ ਕਈ ਜੜ ਦੇਣੀ ਆ।
ਤੂੰ ਮੈਂ ਹਾਂ ਤੂੰ ਮੈਂ ਵੇਖੀ ਤੇ
ਚਲਾ ਜਾ, ਮੈਂ ਤਾਂ ਘੰਟਾ ਹੋ ਗਿਆ ਵੇਂਦੇ ਨੂੰ ਇੱਥੇ।
ਉਹ ਕੀ ਹੋ ਗਿਆ ਤੁਹਾਨੂੰ? ਐਵੇਂ ਕਿਉਂ ਲੜੀ ਜਾਂਦੇ ਆ ਓਏ?
ਓਏ ਹੋਇਆ ਕੀ ਯਾਰ? ਯਾਰ ਮੇਰੀ ਇੱਥੇ ਵੱਟ ਆਉਂਦੀ ਹੈ, ਕਹਿੰਦਾ ਮੇਰੀ ਵੱਟ ਵੱਢੀ ਜਾਂਦਾ
ਬਾਈ ਯਾਰ ਵੱਟਾਂ ਵੱਢ ਵੱਢ ਲਈ ਜਾਂਦਾ
ਉਹ
ਕਹਿੰਦਾ।
ਸਾਰੀਆਂ ਮੇਰੀਆਂ ਇਹ।
ਸਵੇਰੇ ਬੰਦੇ ਸੱਦ ਕੇ ਨਿਬੇੜ ਲਿਆ ਯਾਰ, ਤੁਸੀਂ ਐਵੇਂ ਲੜੀ ਜਾਂਦੇ ਵੱਟਾਂ ਪਿੱਛੇ।
ਕੀ ਨਵੇੜ ਲਿਓ
ਆਹ ਵੱਟ ਵੇਖ ਮੇਰੀ ਕਿੰਨੀ ਵੱਢ ਕੇ ਲੈ ਗਏ ਯਾਰ ਸਾਰੀ ਇਹ।
ਉਹ ਐ ਮਾੜਾ ਮੋਟਾ ਜਿਹਾ ਖਾਲਾ ਦਾ ਸਵਾਰ ਨਹੀਂ ਹੁੰਦਾ ਭਰਾਵਾ, ਉਹਨੇ ਬਾਈ ਨੇ ਹੋਣਾ ਪਾਣੀ ਟਪਾਉਣਾ ਉਹਨੇ ਵਿਚਾਰੇ ਨੇ ਯਾਰ।
ਆਹੋ ਤੈਨੂੰ ਆਖਿਆ ਸਾਫ਼ ਕਰ ਲੈ ਵੱਟ, ਇੱਥੋਂ ਮਿੱਟੀ ਆਵੇ, ਇੱਥੋਂ ਟੱਕੇ ਭਰ ਭਰ ਲੈ ਗਿਆ।
ਆ ਤੂੰ ਸਵਾਰ ਕਰ ਲੈਣਾ, ਤੂੰ
ਹਾਂ,
ਯਾਰ?
ਨਾ ਪਾ ਇਧਰ ਵੱਟ ਵੱਟ ਭਰਾਵਾ ਤੂੰ।
ਇਹ ਮੈਂ ਤਾਂ ਮਿੱਟੀ ਲਾਈ ਯਾਰ ਇੱਥੋਂ ਦਾ ਹੀ, ਮਿਹਨਤ ਮੇਰੀ ਵੱਟ ਆਉਂਦੀ ਇੱਥੋਂ ਦਾ ਹੀ।
ਸਵੇਰੇ ਆਦਾ ਬੰਦੇ ਚਾਰ ਸੱਦ ਕੇ ਮੈਂਬਰ ਨੂੰ ਸੱਦ ਲਿਆ ਆਪਣੇ ਦੇਸਰਾਜ ਚੌਧਰੀ ਨੂੰ, ਉਹ ਨਵੇੜ ਲਿਆ ਜੇ ਸਾਰਾ।
ਕੋਈ ਨਹੀਂ।
ਹਾਂ, ਸਵੇਰੇ ਬੰਦੇ ਚਾਰ ਸੱਦ ਕੇ ਨਾ ਸਾਰਾ ਨਵੇੜ ਲਿਆ ਜੇ।
ਬੰਦਿਆਂ ਨੂੰ ਨਿਬੇੜ ਲਾ, ਨਹੀਂ ਤਾਂ ਕੱਲ ਨੂੰ ਧੌਣ ਲਾ ਦੂੰ ਤੇਰੀ ਮੈਂ।
ਮੇਰੀ ਯਾਰ ਇੱਥੋਂ ਤਾਂ ਹੀ ਵੱਟ ਆਉਂਦੀ ਏ।
ਹਾਂ, ਇਹਨੂੰ ਭਾਊ ਇਹਨੂੰ ਕਹਿ ਦੇ ਮੇਰੀ ਵੱਟ ਨਾ ਵੱਢੇ, ਆਪਦੀ ਪਰਾਂ ਸਾਫ਼ ਕਰ ਲਾ।
ਆ ਬਣਿਆ ਕਿ ਅੱਜ ਕੱਲ ਬੰਦੇ ਦਾ ਕਈ ਤੁਸੀਂ ਐਵੇਂ ਲੜੀ ਜਾਂਦੇ ਆ। ਵਾਟਰਾਂ ਵੱਢਣੀ ਚੰਗਾ, ਠੀਕ ਆ ਨਾ?
ਹਾਂ,
ਯਾਰ ਮੇਰੀ ਇੱਥੋਂ ਤੋਂ ਹੀ ਮਿਹਨਤ ਕੀਤੀ, ਇੱਥੋਂ ਤੋਂ ਹੀ ਵੱਟ ਆਉਂਦੀ ਮੇਰੀ।
ਹਾਂ, ਤੁਸੀਂ
ਮੈਂ
ਮੈਨੂੰ ਨੀ ਉਹ
ਭਾਵੇਂ
ਮੈਂ ਤਾਂ ਆਪਦੇ ਇੱਥੋਂ ਚੱਕੀ ਆ।
ਬੰਦਿਆਂ 'ਚ ਕਰਾ ਲਈ ਗੱਲ। ਹਾਂ,
ਕਈਆਂ ਚੱਕੀਆਂ ਵਾ ਤੁਸੀਂ, ਹੱਡੀਆਂ ਵੱਡੀਆਂ ਤੁਸੀਂ ਦੋਵਾਂ ਨੇ।
ਹੂੰ
ਆ ਬੁੜਾ ਸਿਆਪਾ ਪਾ ਕੇ ਤੂੰ ਵੰਡ ਕੇ ਚੱਜ ਨਾਲ ਗਿਆ ਹੁੰਦਾ ਤੇ ਭੈਣ ਚੋ।
ਉਹ ਹਿਸਾਬ ਨਾਲ ਉਹ ਕਰ ਲਓ ਪਹਿਲਾਂ, ਸਵੇਰੇ ਬੰਦੇ ਸੱਦ ਕੇ ਚਾਰ ਤੇ ਨਿਬੇੜ ਰਹੇ ਆਪਦਾ।
ਹਾਂ, ਜਾਣਦਾ ਨੀ ਤੂੰ ਮੈਨੂੰ ਨਾਲੇ।
ਚੱਲ ਚੱਲ ਘਰੇ ਚੱਲ
ਹਾਂ
ਵੇਖ ਲਾਂਗੇ ਯਾਰ।
ਤੂੰ ਯਾਰ, ਚੱਲ ਤੂੰ ਆਪਦੇ ਇੱਧਰ ਚੱਲ ਓਏ, ਆਪਦਾ ਕੰਮ ਕਰ ਜਾ
ਹਾਂ,
ਯਾਰ
ਕੇ ਚੱਲ। ਐਵੇਂ ਲੜਾਈ ਪਾਈ ਖੜੇ ਐਵੇਂ।
ਠੀਕ ਆ ਨਾ, ਮੇਰੀ ਇੱਥੇ ਵੱਟ ਆਉਂਦੀ ਏ।
ਉਹ ਚੱਲ ਜਾ ਜਾ, ਤੂੰ ਆਪਦਾ ਕੰਮ ਕਰ ਆਪਦਾ,
ਆਂਦੀ ਵੱਟ ਤੇਰੀ ਇੱਥੇ।
ਹੂੰ।
ਚੱਲ ਚੱਕ ਕਹੀ ਆਪਦਾ ਚੱਲ।